ਚੱਲ ਕੋਈ ਨਾ ਭਾਬੀ, ਮੈਨੂੰ ਤੇ ਜੇ ਸ਼ੰਮੀ ਜੀ ਦਾ ਫੋਨ ਆਇਆ ਨਾ, ਮੈਂ ਤੇ ਸਾਫ਼ ਹੀ ਬਹਾਨਾ ਮਾਰ ਦੇਣਾ। ਮੈਂ ਕਹਿਣਾ ਅਸੀਂ ਤੇ ਬਾਹਰ ਕਿਤੇ ਘੁੰਮਣ ਗਏ, ਅਸੀਂ ਇੱਥੇ ਨਹੀਂ ਹੈਗੇ। ਬਹਾਨਾ ਹੀ ਮਾਰਨਾ ਜਿਹੜਾ ਮਰਜ਼ੀ ਮਾਰੋ, ਸਿੱਧੀ ਗੱਲ ਕਹਿ ਦੇਣਾ ਕਿ ਅਸੀਂ ਤੇ ਕਿਤੇ ਵਿਆਹ ਵਿਊ ਗਏ ਹੈਗੇ, ਅਸੀਂ ਤੇ ਘਰ ਹੀ ਨਹੀਂ ਹੈਗੇ। ਭਾਬੀ, ਜਿਸ ਤਰੀਕੇ ਨਾਲ ਉਦੋਂ ਉਹਨੇ ਮੈਨੂੰ ਕਿਹਾ ਸੀ ਨਾ ਕਿ ਤੇਰੇ ਸਹੁਰੇ ਬੜੇ ਅਮੀਰ ਆ, ਅਸੀਂ ਆਵਾਂਗੇ ਕਿਸੇ ਦਿਨ ਤੈਨੂੰ ਮਿਲਣ, ਮੈਨੂੰ ਤੇ ਉਦੋਂ ਹੀ ਗੱਲ ਖੜਕ ਗਈ ਸੀ ਕਿ ਇਹ ਕਿਹੜੇ ਚਾਲ 'ਚ ਤੁਰੀ ਫਿਰਦੀ ਆ। ਭਾਬੀ, ਮੇਰਾ ਤੇ ਕਲੀਅਰ ਆ, ਮੈਂ ਨਹੀਂ ਉਹਨੂੰ ਇੱਥੇ ਵੜਨ ਦੇਣਾ ਕਿ ਕੱਲ ਨੂੰ ਮੇਰੇ ਸਹੁਰੇ ਤੇ ਜਾਂ ਲਾਗੇ ਆਂਢ ਗੁਆਂਢ ਦੇ ਗੱਲਾਂ ਕਰਨ।
ਸਿਮਰਤ, ਕੀ ਕਰਨਾ ਇਹੋ ਜਿਹੀਆਂ ਗੱਲਾਂ ਨੂੰ? ਤੂੰ ਸੁਣਾ, ਮਾਸੀ ਜੀ ਤੇਰੇ ਨਾਲ ਠੀਕ ਠਾਕ ਰਹਿੰਦੇ ਆ ਨਾ?
ਹਾਂਜੀ ਭਾਬੀ ਜੀ, ਸਭ ਵਧੀਆ।
ਠੀਕ ਹੈ ਫਿਰ। ਮੰਮੀ ਵੀ ਮੇਰੇ ਕੋਲ ਹੀ ਬੈਠੇ ਹੋਏ ਨੇ, ਕਰਾਵਾਂ ਗੱਲ?
ਹਾਂਜੀ, ਕਰਾਓ ਗੱਲ।
ਲੈ ਫਿਰ ਕਰ ਲਾ ਗੱਲ।
ਹੈਲੋ ਸਿਮਰਤ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਈ?
ਵਧੀਆ, ਤੁਸੀਂ ਠੀਕ ਜੇ?
ਮੈਂ ਠੀਕ ਆ, ਤੂੰ ਆਪਣੀ ਸੁਣਾ ਪੁੱਤ, ਨਵੇਂ ਨਵਾਂ ਪਰਿਵਾਰ ਆ, ਕਿਸ ਤਰ੍ਹਾਂ ਹਿਸਾਬ ਕਿਤਾਬ ਆ, ਠੀਕ ਠਾਕ ਆ?
ਸਭ ਸਭ ਬਹੁਤ ਵਧੀਆ, ਬਹੁਤ ਵਧੀਆ ਵਾ।
ਚਲੋ ਚੰਗਾ ਪੁੱਤ, ਆਂਦੇ ਹੁੰਦੇ ਆ ਨਾ, ਜੇ ਆਪ ਚੰਗੇ ਹੋਈਏ ਨਾ ਫਿਰ ਸਾਰੇ ਚੰਗੇ ਹੁੰਦੇ ਆ।
ਹਾਂਜੀ ਮੰਮੀ।
ਤੇ ਨਾਲੇ ਮੈਨੂੰ ਤੇ ਮੈਨੂੰ ਪਤਾ ਤੂੰ ਮੇਰੀ ਸਿਆਣੀ ਧੀ ਆ, ਮੈਨੂੰ ਕੋਈ ਤੇਰੀ ਟੈਨਸ਼ਨ ਨਹੀਂ ਗੀ।
ਹਾਂਜੀ।
ਬਸ ਹੋਰ ਗੱਲ ਬਸ ਨਾ ਕੋਈ ਤੂੰ।
ਗੱਲਬਾਤ ਕੀ ਸੁਣਾਵਾਂ ਮੰਮੀ, ਆ ਵੇਖ ਲਓ, ਚਾਰ ਦਿਨ ਅਜੇ ਹੋਏ ਆਈ ਨੇ ਮੈਨੂੰ ਇੱਥੇ ਤੇ ਸਾਰਾ ਕੁਝ ਪਹਿਲਾਂ ਹੀ ਪਤਾ ਲੱਗ ਗਿਆ ਇਹਨਾਂ ਨੂੰ।
ਹਾਂ। ਕੀ ਪਤਾ ਲੱਗ ਗਿਆ?
ਭਾਬੀ ਦੇ ਲਾਗੇ ਬੈਠੇ ਹੋਗੇ, ਤੁਹਾਨੂੰ ਦੱਸਿਆ ਹੀ ਹੋਊਗਾ ਭਾਬੀ ਨੇ ਅਜੇ ਕੁਝ।
ਨਹੀਂ ਸਿਮਰਤ, ਮੰਮੀ ਆਏ ਨਾ ਦੋ ਮਿੰਟ ਪਹਿਲਾਂ ਹੀ ਆ ਗਏ, ਮੇਰੇ ਕੋਲ ਬੈਠੇ ਨੇ, ਪਹਿਲਾਂ ਨਹੀਂ ਸੀ ਕੋਲ ਹੈਗੇ। ਤੇ ਤੂੰ ਆਪਣੇ ਮੂੰਹੋਂ ਥੋੜਾ ਦੱਸ ਹੀ ਦੇ ਕਿ ਕਿੰਨੀਆਂ ਕੁ ਤਾਰੀਫਾਂ ਹੋਈਆਂ ਨੇ ਸ਼ੰਮੀ ਦੀਆਂ।
ਅੱਛਾ ਅੱਛਾ। ਕੀ ਮੈਂ ਦੱਸਾਂ ਮੰਮੀ, ਕਹਿੰਦੇ ਹੁੰਦੇ ਨਾ ਪਾਏ ਲਾਏ ਦਾ ਉਹ ਪਤਾ ਲੱਗ ਜਾਂਦਾ ਕਿ ਬੰਦਾ ਕਿੱਥੇ ਸਟੈਂਡ ਕਰਦਾ ਵਾ। ਆ ਜੋ ਕੁਝ ਵੀ ਹੋਇਆ ਨਾ ਉਦਣ, ਜਿੱਦਣ ਮੈਂ ਫੇਰਾ ਪਾਉਣ ਆਈ ਸੀ, ਪਹਿਲਾ ਟਾਈਮ ਨਾ ਤੁਸੀਂ ਉਹਨੂੰ ਸੱਦ ਲਿਆ ਕਿ ਚੱਲ ਆ ਜਾਓ।
ਹਾਂ।
ਮੈਂ ਤੇ ਕਿਹਾ ਕਿ ਚੱਲ ਮੇਰੀ ਵੱਡੀ ਭੈਣ ਆ, ਆ ਜੂਗੀ ਤੇ ਚੱਲ ਜੀ ਵਧਣਗੇ, ਪਰ ਮੈਨੂੰ ਥੋੜੀ ਪਤਾ ਸੀ ਕਿ ਉਹਨੇ ਆਪਣੀ ਘਾਤ ਵਿਖਾ ਦੇਣੀ ਇੱਥੇ ਆ ਕੇ।
ਚੱਲ ਪੁੱਤ, ਮੈਂ ਹੀ ਤੇ ਆਖਿਆ ਵੀ ਉਹ ਵੱਡੀ ਆ, ਚੱਲ ਘਰ ਦੀ ਧੀ ਆ ਤੇ ਸੱਦਣਾ ਚਾਹੀਦਾ ਪੁੱਤ, ਪਰ ਮੈਨੂੰ ਥੋੜਾ ਪਤਾ ਸੀ ਹੁਣ ਗਾਂਹ ਦੀਆਂ ਗੱਲਾਂ ਦਾ ਵੀ ਕੀ ਹੋਣੀਆਂ ਵਾ।
ਨਹੀਂ ਸਿਮਰਤ, ਮੰਮੀ ਨੂੰ ਦੱਸ ਕਿ ਤੇਰੇ ਘਰੇ ਆਉਣ ਨੂੰ ਗੱਲ ਕਰਦੀ ਪਈ ਐ। ਤੇ ਦੱਸੋ ਮੰਮੀ ਕੀ ਕਰਨਾ ਜੇ? ਉਹ ਕਹਿੰਦੀ ਮੈਂ ਸਿਮਰਤ ਦੇ ਘਰ ਜਾਣਾ ਮੈਂ।
ਘਰ ਜਾਣਾ ਵਾ? ਕੋਈ ਗੱਲ ਨਹੀਂ, ਤੂੰ ਸਿਮਰਤ ਟੈਨਸ਼ਨ ਨਾ ਲੈ, ਉਹਨੂੰ ਮੈਂ ਚੰਗੀ ਤਰ੍ਹਾਂ ਸਮਝਾ ਦੂੰਗੀ ਵੀ ਕੀ ਪਾ ਕੇ ਜਾਣਾ ਤੇ ਕੀ ਕਰਨਾ।
ਆਹੋ।
ਇਹ ਥੋੜਾ ਵੀ ਅੰਤਰੇ ਉਹ ਕੱਪੜੇ ਪਾਜੂ ਮਾੜੇ ਚੰਗੇ ਤੇ ਟੁੱਟਾ ਜਿਹਾ ਮੋਟਰਸਾਈਕਲ ਜਿਹੜਾ ਅੰਤਰਾ ਉੱਥੇ ਤੇਲ ਮੁੱਕ ਗਿਆ, ਇੱਕ ਖਣੀ ਖਰਾਬ ਹੋ ਗਿਆ ਈ। ਹੁਣ ਜੇ ਆਊਗੀ ਨਾ ਤੇਰੇ ਘਰ ਗੱਡੀ ਤੇ ਆਊਗੀ, ਜੇ ਨਹੀਂ ਆਊਗੀ ਤਾਂ ਫਿਰ ਨਹੀਂ ਆਊਗੀ। ਉਹਨੂੰ ਮੈਂ ਸਾਰਾ ਚੰਗੀ ਤਰ੍ਹਾਂ ਸਮਝਾ ਦੇਣਾ, ਤੂੰ ਇਹ ਗੱਲ ਤੋਂ ਨਾ ਟੈਨਸ਼ਨ ਲੈ ਪੁੱਤ।
ਸਿਮਰਤ, ਸਿੱਧੀ ਜੀ ਗੱਲ ਐ, ਉਹਨੂੰ ਹੁਣ ਪੰਜਾਬੀ 'ਚ ਸਮਝਾਉਣਾ ਪੈਣਾ ਹੈ।
ਵੈਸੇ ਤੇ ਆਪਾਂ ਤੇਰੇ ਵੱਲ ਆਣ ਨਹੀਂ ਉਹਨੂੰ ਦੇਣਾ, ਤੇ ਜੇ ਆਏਗੀ ਤੇ ਕੱਪੜਾ ਉਹਨੂੰ ਨਵਾਂ ਢੰਗ ਦਾ ਪਾਣਾ ਹੀ ਪੈਣਾ ਹੈ।
ਹਾਂਜੀ।
ਤੇ ਰਹੀ ਗੱਲ ਮੋਟਰਸਾਈਕਲ ਦੀ, ਉਹਦੇ ਤੇ ਨਾ ਉਹਨੂੰ ਆਣ ਦਿੱਤਾ। ਉਹਨੂੰ ਹੀ ਸਾਫ਼ ਸ਼ਬਦਾਂ 'ਚ ਕਹਿ ਦੇਣਾ ਹੈ, ਗੱਡੀ ਕਿਤੋਂ ਕਿਰਾਏ ਤੇ ਕਰ ਲਾ ਤੇ ਚੱਲ ਜਾ, ਨਹੀਂ ਤਾਂ ਆਪਣਾ ਟਿਕ ਕੇ ਬੈਠੀ ਰਹਿ ਜਿੱਥੇ ਬੈਠੀ ਹੋਈ ਹੈ।
ਮੇਰੀ ਤੇ ਮਾਸੀ ਜੀ ਨੇ ਵੀ ਇਹੋ ਗੱਲ ਕਹੀ ਆ। ਉਹ ਕਹਿੰਦੀ ਆ ਜੇ ਉਹਨੂੰ ਕਿ ਆਉਣਾ ਹੀ ਨਾ ਕੋਈ ਚੱਜ ਦੀ ਬਣ ਕੇ ਆਈ, ਪਹਿਲੀ ਗੱਲ ਤੇ ਆਵੇ ਨਾ ਇੱਥੇ, ਤੇ ਦੂਜੀ ਗੱਲ ਜੇ ਆਉਣਾ ਵੀ ਨਾ ਤੇ ਕੋਈ ਗੱਡੀ ਵਗੈਰਾ ਤੇ ਆਵੇ, ਐਵੇਂ ਮੋਟਰਸਾਈਕਲ ਤੇ ਨਾ ਤੁਰੀ ਆਵੇ।
ਕੋਈ ਨਹੀਂ ਪੁੱਤ, ਤੂੰ ਇੰਨੀ ਨਾ ਟੈਨਸ਼ਨ ਨਾ ਲੈ, ਉਹਨੂੰ ਸਾਰੀ ਗੱਲ ਸਮਝਾਵਾਂਗੇ। ਜੇ ਆਊਗੀ ਤਾਂ ਗੱਡੀ ਤੇ ਆਊਗੀ ਤੇ ਨਹੀਂ ਤੇ ਨਹੀਂ ਆਊਗੀ।
ਮੰਮੀ, ਗੱਲ ਤੇ ਸਾਰੀ ਉਦੋਂ ਹੀ ਹੋਈ ਨਾ ਜਿੱਦਣ ਆਪਾਂ ਇੱਥੇ ਆਏ ਸੀ ਨਾ, ਉਦੋਂ ਉਹ ਕਹਿੰਦੀ ਸੀ ਕਿ ਸਿਮਰਤ ਤੇਰਾ ਪਰਿਵਾਰ ਨਾ ਕਾਫੀ ਅਮੀਰ ਹੈਗਾ, ਮੈਂ ਤੇ ਤੇਰੇ ਭਾਜੀ ਆਵਾਂਗੇ।
ਉਹ ਕੋਈ ਨਹੀਂ ਪੁੱਤ, ਆਂਦੀ ਹੀ ਨਾ, ਆਤ ਨਹੀਂ ਨਾ ਗਈ ਅਜੇ, ਕੀਤਾ ਉਹਨੇ ਕਦੋਂ ਆਉਣਾ ਵਾ। ਕੋਈ ਗੱਲ ਨਹੀਂ ਆ, ਤੈਨੂੰ ਕਹਿ ਤੇ ਦਿੱਤਾ ਵਾ।
ਮੰਮੀ, ਉਹਨੂੰ ਇੱਕ ਗੱਲ ਹੋਰ ਸਮਝਾ ਲਿਓ ਕਿ ਉਹਨੂੰ ਕਿ ਜੇ ਮਿਲਣਾ ਵੀ ਹੋਊਗਾ ਨਾ ਤੇ ਮੈਂ ਪੇਕੇ ਆਇਆ ਕਰੂੰਗੀ, ਉਦੋਂ ਆ ਜਾਇਆ ਕਰੇ, ਐਵੇਂ ਮੂੰਹ ਚੁੱਕ ਕੇ ਉੱਥੇ ਨਾ ਤੁਰੀ ਆਇਆ ਕਰੇ, ਤੀਜੇ ਦਿਨ ਤੇ ਉਹਨੇ ਬੋੜ ਆਇਆ ਕਰਨਾ ਉੱਥੇ। ਵੈਸੇ ਤਾਂ ਨਾ ਮੰਮੀ ਮੇਰਾ ਤੇ ਬਿਲਕੁਲ ਮਨ ਨਹੀਂ ਹੈਗਾ ਉਹਨੂੰ ਮਿਲਣ ਦਾ, ਤੇ ਜੇ ਉਹਨੂੰ ਕੋਈ ਮਿਲਣਾ ਵੀ ਹੁੰਦਾ ਨਾ ਮੈਨੂੰ ਪੇਕੇ ਮਿਲਿਆ ਕਰੇ। ਨਾਲੇ ਮੰਮੀ ਜੇ ਜਾਰੀ ਜਿੱਦ ਕਰੇ ਨਾ ਕਿ ਮੈਂ ਸਿਮਰਤ ਨੂੰ ਮਿਲਣ ਜਾਣਾ, ਉਹਨੂੰ ਕਹਿ ਕਿ ਭਾਬੀ ਦੇ ਕੱਪੜੇ ਕੁੱਪੜੇ ਪਏ ਹੋਣੇ ਆ, ਭਾਬੀ ਦੇ ਕੱਪੜੇ ਪਵਾ ਲਿਆ ਨਾਲੇ ਉਹਨੂੰ, ਤੇ ਨਾਲੇ ਨਾ ਇੱਥੇ ਜੇ ਆਉਣਾ ਵੀ ਨਾ ਤੁਹਾਡੇ ਨਾਲ ਹੀ ਆਵੇ, ਭਾਜੀ ਨੂੰ ਨਾ ਨਾਲ ਚੱਕੀ ਲਿਆਵੇ, ਐਵੇਂ ਮੋਟਰਸਾਈਕਲ ਤੇ ਤੁਰੇ ਆਉਣਗੇ।
ਤੂੰ ਸਿਮਰਤ ਫਿਕਰ ਨਾ ਕਰ, ਮੈਂ ਤੇਰੀ ਬੇਇੱਜ਼ਤੀ ਨਹੀਂ ਹੋਣ ਦਿੰਦੀ। ਅੱਬਲ ਤੇ ਉਹ ਆਉਂਦੀ ਨਹੀਂ, ਤੇ ਜੇ ਕਿਤੇ ਇਹਨੇ ਆਉਣ ਦਾ ਨਾਂ ਲੈ ਲਿਆ ਨਾ, ਤੇ ਮੈਂ ਭਾਵੇਂ ਭਰਜਾਈ ਦੇ ਭਾਵੇਂ ਮੈਨੂੰ ਨਵੇਂ ਕੱਪੜੇ ਸਵਾ ਕੇ ਦੇਣੇ ਪੈਣ, ਪਾ ਕੇ ਆਊਗੀ, ਚੰਗੀ ਬਣ ਕੇ ਹੀ ਆਊਗੀ ਤੇ ਮੋਟਰਸਾਈਕਲ ਤੇ ਵੀ ਨਾ ਆਊਗੀ।
ਕਿ ਮੰਮੀ ਤੁਸੀਂ ਆਪ ਹੀ ਵੇਖ ਲਓ ਕੀ ਕਰਨਾ ਕੀ ਨਹੀਂ ਕਰਨਾ।
ਸਿਮਰਤ, ਤੂੰ ਪਰੇਸ਼ਾਨ ਨਾ ਹੋ, ਅਸੀਂ ਆਪੇ ਵੇਖ ਲਾਂਗੇ।
ਹਾਂਜੀ।
ਅਸੀਂ ਤੈਨੂੰ ਚੰਗੇ ਘਰ ਵਿਆਹਿਆ ਵੈ, ਬੇਇੱਜ਼ਤ ਕਰ ਹੋਣ ਵਾਸਤੇ ਨਹੀਂ, ਤੇਰੀ ਇੱਜ਼ਤ ਬਣੀ ਰਹਿਣ ਵਾਸਤੇ। ਤੇ ਰਹੀ ਗੱਲ ਸ਼ੰਮੀ ਦੀ, ਉਹਨੂੰ ਅਸੀਂ ਆਪੇ ਹੈਂਡਲ ਕਰ ਲਾਂਗੇ।
ਹੂੰ।
ਤੂੰ ਧਿਆਨ ਰੱਖ ਆਪਣਾ, ਠੀਕ ਹੈ? ਤੇ ਚੱਲ ਮੈਂ ਤੇਰੇ ਨਾਲ ਬਾਅਦ ਵਿੱਚ ਗੱਲ ਕਰਦੀ ਆ।
ਚੱਲ ਠੀਕ ਹੈ ਭਾਬੀ, ਬਾਏ।
ਮੰਮਾ, ਮੰਮਾ, ਮੇਰੀ ਗੱਲ ਸੁਣੋ।
ਹਾਂਜੀ ਪੁੱਤ। ਹੂੰ।
ਆਪਾਂ ਮਾਸੀ ਘਰ ਨਾ ਚਲੀਏ? ਮਾਸੀ ਦਾ ਨਵਾਂ ਨਵਾਂ ਵਿਆਹ ਵੀ ਹੋਇਆ, ਮਾਸੀ ਕਿੰਨੇ ਸੋਹਣੇ ਲੱਗਦੇ ਹੋਣਗੇ ਮੰਮਾ। ਦੱਸੋ ਮੰਮਾ।
ਮਾਸੀ ਘਰ ਪੁੱਤ?
ਹਾਂਜੀ ਮੰਮਾ, ਨਾਲੇ ਮਾਸੀ ਸਪਰਿੰਗ ਰੋਲ, ਨੂਡਲਸ ਕਿੰਨਾ ਕੁਛ ਮੰਗਾਉਣਗੇ, ਪਰ ਉਹ ਤੇ ਮੈਂ ਕਦੀ ਕੁਛ ਖਾਧਾ ਨਹੀਂ ਕਦੀ, ਮੈਂ ਤਾਂ ਸਿਰਫ ਬਿਸਕੁਟ ਖਾਂਦੀ ਹਾਂ ਚਾਹ ਨਾਲ। ਮੰਮਾ, ਆਪਾਂ ਚੱਲੀਏ ਮਾਸੀ ਘਰ? ਮਾਸੀ ਇੰਨਾ ਕੁਛ ਖਵਾਏਗੀ ਆਪਾਂ ਨੂੰ।
ਪੁੱਤ।
ਨਾਲੇ ਮਾਸੀ ਦੀ ਐਡੀ ਵੱਡੀ ਕੋਠੀ ਆਏ। ਮੰਮਾ, ਮੈਂ ਤਾਂ ਕਦੀ ਐਡਾ ਵੱਡਾ ਘਰ ਵੀ ਨਹੀਂ ਵੇਖਿਆ, ਸਾਡਾ ਐਡਾ ਕਮਰਾ, ਐਡੀ ਕੁ ਰਸੋਈ। ਮੰਮਾ, ਮਾਸੀ ਦਾ ਕਿੰਨਾ ਵੱਡਾ ਘਰ ਹੋਏਗਾ।
ਪੁੱਤ ਮੇਰੀ ਗੱਲ ਸੁਣ, ਅਸੀਂ ਚੱਲਾਂਗੇ ਮਾਸੀ ਕੋਲ, ਥੋੜਾ ਜਿਹਾ ਨਾ ਸਬਰ ਰੱਖ। ਪਤਾ ਕੀ ਗੱਲ ਆ ਪੁੱਤ, ਜੇ ਅਸੀਂ ਤੇਰੀ ਮਾਸੀ ਦਾ ਘਰ ਵੱਡਾ ਵਾ ਨਾ, ਉਹ ਬੜੇ ਅਮੀਰ ਘਰ ਵਿਆਹੀ ਆ, ਤੇ ਜੇ ਅਸੀਂ ਉਹਦੇ ਕੋਲ ਜਾਵਾਂਗੇ ਨਾ ਤੇ ਸਾਡੇ ਕੋਲ ਪੁੱਤ ਖਰਚਾ ਵੀ ਹੋਣਾ ਚਾਹੀਦਾ ਇਸ ਗੱਲ ਦਾ। ਅਸੀਂ ਵੀ ਤੇ ਇੱਧਰੋਂ ਕੁਝ ਨਾ ਕੁਝ ਲੈ ਕੇ ਜਾਵਾਂਗੇ ਨਾ।
ਮੈਂ ਉਹਦੀ ਵੱਡੀ ਭੈਣ ਆ ਤੇ ਪੁੱਤ ਮੈਂ ਵੀ ਤੇ ਕੁਝ ਨਾ ਕੁਝ ਖੜਾਂਗੀ। ਅਜੇ ਤੇ ਤੇਰੇ ਪਾਪਾ ਕੋ ਤੇਰੀ ਫੀਸ ਨਹੀਂ ਦਿੱਤੀ ਜਾਣ ਡਈ ਤੇ ਮਾਸੀ ਦੇ ਘਰੇ ਕਿੱਥੋਂ ਚੱਲ ਜਾਂਗੇ ਪੁੱਤ?
ਮੰਮਾ, ਮੈਨੂੰ ਦੋ ਤਿੰਨ ਛੁੱਟੀਆਂ ਵੀ, ਮੈਂ ਸਿਰਫ ਕੱਲ੍ਹ ਦਾ ਦਿਨ ਸਕੂਲੇ ਜਾਣਾ, ਨਾਲੇ ਮੈਨੂੰ ਦੋ ਤਿੰਨ ਛੁੱਟੀਆਂ ਵੀ ਆ, ਨਾਲੇ ਆਪਾਂ ਮਾਸੀ ਕੋਲ ਹੋਵਾਂਗੇ। ਮਾਸੀ ਦਾ ਵੱਡਾ ਘਰ ਵੇਖ ਕੇ ਮੈਂ ਤੇ ਉੱਥੇ ਦੋ ਤਿੰਨ ਦਿਨ ਰਹਿ ਕੇ ਆਉਣਾ। ਮੰਮਾ, ਮੇਰੀ ਗੱਲ ਸੁਣ ਲਓ।
ਨਹੀਂ ਪੁੱਤ, ਅਜੇ ਨਹੀਂ ਜਾਣਾ।
ਮੰਮਾ, ਮਾਸੀ ਤੇ ਸਾਡੀ ਸੇਵਾ ਵੀ ਕਰੇ, ਇੰਨਾ ਕੁਛ ਖਾਣਾ ਆਪਾਂ ਚਾਅ ਨਾਲ, ਬਿਸਕੁਟ ਖਾਣ ਵਾਲੇ ਮੰਮਾ।
ਹਾਂ ਪੁੱਤ, ਮੈਨੂੰ ਪਤਾ ਆ, ਬੜੀ ਸੇਵਾ ਕਰੂਗੀ ਤੇਰੀ ਮਾਸੀ ਤੇਰੀ, ਮੈਨੂੰ ਪਤਾ ਹੈ ਪੁੱਤ।
ਮੰਮਾ ਲੈ ਜਾ।
ਪਰ ਇਹ ਵੇਖ ਨਾ, ਤੈਨੂੰ ਜੋ ਮੈਂ ਸਮਝਾਉਣ ਡਈ ਆ, ਤੂੰ ਉਹ ਕਿਉਂ ਨਹੀਂ ਸਮਝਦੀ ਪੁੱਤ? ਜਾਵਾਂਗੇ, ਆਪਣੇ ਕੋਲੇ ਵੀ ਤੇ ਖਰਚਾ ਹੋਣਾ ਚਾਹੀਦਾ ਨਾ। ਅਸੀਂ ਸੋਹਣੇ ਸੋਹਣੇ ਸੂਟ ਪਾ ਕੇ ਜਾਵਾਂਗੇ, ਨਾਲੇ ਤੇਰੀ ਮਾਸੀ ਵਾਸਤੇ ਵੀ ਸੋਹਣਾ ਜਿਹਾ ਸੂਟ ਲੈ ਕੇ ਜਾਵਾਂਗੇ ਕੋਈ ਨਾ ਕੋਈ। ਹੈਂ, ਅਗਲੀ ਦੀ ਸੱਸ ਕੀ ਕਹੂਗੀ ਵੀ ਲੈ ਕੁਝ ਲੈ ਕੇ ਹੀ ਨਹੀਂ ਆਏ।
ਮੰਮਾ, ਇੱਕ ਗੱਲ ਪੁੱਛਾਂ?
ਦੱਸ ਪੁੱਤ।
ਮੰਮਾ, ਮਾਸੀ ਉਹਨਾਂ ਦੀ ਐਡੀ ਵੱਡੀ ਕੋਠੀ, ਮੰਮਾ ਉਹ ਕਿੰਨੇ ਅਮੀਰ, ਆਪਾਂ ਕਿਉਂ ਇੰਨੇ ਗਰੀਬ ਆ? ਆ ਉਹਨਾਂ ਦੀ ਐਡੀ ਵੱਡੀ ਕੋਠੀ ਤੇ ਆਪਣਾ ਨਿੱਕਾ ਜਿਹਾ ਘਰ। ਮੰਮਾ, ਆਪਾਂ ਐਵੇਂ ਕਿਵੇਂ ਹੋ ਸਕਦੇ? ਮਾਸੀ ਵੀ ਅਮੀਰ, ਮਾਮੂ ਵੀ ਅਮੀਰ, ਨਾਨੀ ਵੀ ਅਮੀਰ, ਤੇ ਆਪਾਂ ਕਾਹਤੋਂ ਮੰਮਾ ਗਰੀਬ ਆ?
ਨਾ ਪੁੱਤ, ਆਪਾਂ ਕਿੱਥੇ ਗਰੀਬ ਆ, ਆਪਾਂ ਵੀ ਅਮੀਰ ਹੀ ਆ ਪੁੱਤ। ਦਿਲਾਂ 'ਚ ਪਿਆਰ ਹੋਣਾ ਚਾਹੀਦਾ। ਵੇਖ, ਤੇਰੇ ਪਾਪਾ ਮੇਰੇ ਨਾਲ ਕਿੰਨਾ ਪਿਆਰ ਕਰਦੇ ਆ ਤੇ ਨਾਲੇ ਤੇਰੇ ਨਾਲ ਕਿੰਨਾ ਪਿਆਰ ਕਰਦੇ ਆ। ਅਸੀਂ ਵੀ ਤਾਂ ਪੁੱਤ ਰੋਟੀ ਖਾ ਕੇ ਹੀ ਸੌਂਦੇ ਆ।
ਮੰਮਾ, ਪਰ ਮਾਸੀ ਦਾ ਕਿੰਨਾ ਵੱਡਾ ਘਰ, ਮਾਸੀ ਦੀ ਕੋਠੀ, ਮਾਮੂ ਦੀ ਵੀ ਕੋਠੀ, ਨਾਨੀ ਦੀ ਵੀ ਕੋਠੀ, ਆਪਣਾ ਨਿੱਕਾ ਜਿਹਾ ਘਰ ਆ ਆਪਣਾ।
ਕੋਈ ਨਹੀਂ ਪੁੱਤ, ਅਸੀਂ ਵੀ ਵੱਡਾ ਘਰ ਬਣਾਵਾਂਗੇ, ਤੂੰ ਟੈਨਸ਼ਨ ਨਾ ਲਿਆ ਕਰ। ਸਾਰਾ ਕੁਝ ਅਸੀਂ ਵੀ ਮਾਸੀ ਵਰਗਾ ਤੇ ਮਾਮੂ ਵਰਗਾ ਹੀ ਬਣਾਵਾਂਗੇ, ਚੰਗਾ?
ਠੀਕ ਆ ਮੰਮਾ। ਮਾਸੀ ਕੋਲ ਚੱਲੀਏ।
ਤੂੰ ਤੇ ਸ਼ੈਤਾਨ ਹੋ ਗਈ ਆ ਤੇ ਮੈਂ ਤੈਨੂੰ ਦੱਸ ਕੀ ਸਮਝਾਵਾਂ?
ਕੀ
ਨਾ ਦਾਦੀ ਮੰਮਾ, ਦਾਦੀ ਮੰਮਾ, ਆਪਾਂ ਮਾਸੀ ਘਰ ਚੱਲੇ ਆ।
ਕੀ ਕਹਿੰਦੀ ਏ? ਕਿਉਂ?
ਮੰਮੀ ਜੀ, ਇਹ ਕਹਿੰਦੀ ਆ ਕਿ ਮੈਂ ਮਾਸੀ ਦੇ ਘਰ ਜਾਣਾ ਵਾ, ਉਹਦਾ ਨਵਾਂ ਨਵਾਂ ਵਿਆਹ ਹੋਇਆ ਵਾ ਤੇ ਅਸੀਂ ਉਹਨੂੰ ਮਿਲ ਕੇ ਆਈਏ, ਨਾਲੇ ਉਹਦਾ ਘਰ ਵੇਖਣ ਵਾਸਤੇ ਨਾ ਜਿੱਦ ਕਰਨ ਡਈ ਆ।
ਹਾਂਜੀ। ਤੇ ਮਾਸੀ ਨੀ ਇੱਥੇ ਆ ਸਕਦੀ? ਮਾਸੀ ਤੇ ਕਦੀ ਵੜੀ ਨੀ, ਨਾ ਮਾਮਾ ਨਾ ਮਾਸੀ। ਹੋਰ ਗੱਲ ਰਹੀ, ਨਾਨੀ ਨੀ ਕਦੀ ਵੜੀ। ਕਿਤੇ ਨੀ ਜਾਣਾ।
ਮੈਂ ਮਾਸੀ ਕੋਲ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ। ਮੈਂ ਮਾਸੀ ਮੰਮਾ ਨੂੰ ਫੋਨ ਕਰ ਦੇਣਾ ਦੋ ਮਿੰਟਾਂ 'ਚ।
ਨਹੀਂ ਜਾਣਾ, ਕਿਤੇ ਨਹੀਂ ਜਾਣਾ। ਉਹਨਾਂ ਦਾ ਵੀ ਤੇ ਫਰਜ਼ ਹੈ, ਮਾਸੀ ਦਾ ਨਵਾਂ ਨਵਾਂ ਵਿਆਹ ਹੋਇਆ, ਮੈਂ ਜਾਵਾਂ, ਭਣੇਵੀਂ ਨੂੰ ਮਿਲ ਕੇ ਆਵਾਂ। ਰਹਿਣ ਦੇ ਸ਼ੰਮੀ, ਕਿਤੇ ਨਹੀਂ ਜਾਣਾ।
ਮੈਂ ਜਾਣਾ ਮਾਸੀ ਕੋਲ, ਜੋ ਮਰਜ਼ੀ ਹੋ ਜਾਏ।
ਹਾਂ, ਨਹੀਂ ਜਾਣਾ।
ਮੰਮਾ, ਦਾਦੀ ਮੰਮਾ, ਮਾਸੀ, ਮੈਂ ਮਾਸੀ ਨੂੰ ਫੋਨ ਕਰਨ ਲੱਗੀ।
ਬਹਿ ਜਾ ਟਿਕ ਕੇ, ਜ਼ਿਆਦਾ ਨਾ ਬੋਲਿਆ ਕਰ।
ਹੈਲੋ ਮਾਸੀ ਮੰਮਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂ ਮਾਹੀ।
ਮ- ਮਾਸੀ ਮੰਮਾ, ਮੈਂ ਤੁਹਾਡੇ ਕੋਲ ਆਣਾ ਵਾ।
ਅ ਬੇਟਾ, ਆਉਣ ਦੀ ਤੇ ਕੋਈ ਹੈ ਨਹੀਂ ਕੋਈ ਗੱਲ, ਪਰ ਇਹ ਨਾ ਅਸੀਂ ਨਾ ਦੋ ਚਾਰ ਦਿਨ ਨਾ ਵਿਆਹ ਚੱਲੇ ਆ ਤੇ ਇਸ ਕਰਕੇ ਨਾ ਘਰੇ ਤੁਹਾਨੂੰ ਮਿਲਣਾ ਨਹੀਂ, ਤੂੰ ਕੋਈ ਹੋਰ ਦਿਨ ਆ ਜੀ। ਨਾਲੇ ਮੰਮਾ ਕਿੱਥੇ ਤੇਰੀ?
ਮੰਮਾ ਮੇਰੇ ਲਾਗੇ ਹੀ ਨਹੀਂ, ਕਰਾਵਾਂ ਗੱਲ?
ਹਾਂ, ਮੰਮਾ ਨਾਲ ਗੱਲ ਕਰਾ।
ਆਲੋ ਕਰ।
ਹੈਲੋ।
ਹੈਲੋ ਦੀਦੀ।
ਹਾਂ ਸਿਮਰਤ, ਕੀ ਹਾਲ ਨੇ?
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਤੂੰ ਠੀਕ ਹੈ?
ਬਸ।
ਪਰਿਵਾਰ ਠੀਕ ਹੈ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਹਾਂ ਬਸ ਵਧੀਆ ਹੈ। ਮਾਹੀ ਨਾ ਜਿੱਦ ਕਰਦੀ ਪਈ ਸੀ, ਕਹਿੰਦੀ ਮਾਸੀ ਕੋਲ ਜਾਣਾ ਵਾ, ਉਹਦਾ ਨਾ ਘਰ ਬਹੁਤ ਵੱਡਾ ਵਾ ਤੇ ਮੰਮਾ ਅਸੀਂ ਦੇਖ ਕੇ ਆਉਣਾ ਵਾ। ਕੀ ਕਰਾਂ, ਮੈਂ ਲੈ ਆਵਾਂ ਉਹਨੂੰ ਚਾਰ ਦਿਨ?
ਦੀਦੀ, ਘਰਾਂ ਵਰਗੇ ਤੇ ਸਾਰੇ ਘਰ ਹੁੰਦੇ ਆ, ਇਹਦੇ ਚ ਵੱਡਾ ਕੀ ਤੇ ਛੋਟਾ ਕੀ? ਤੁਹਾਨੂੰ ਦੱਸਿਆ ਤੇ ਹੈਗਾ ਵਾ, ਹੁਣੇ ਤੇ ਗੱਲ ਹੁੰਦੀ ਮਾਹੀ ਨਾਲ, ਅਸੀਂ ਨਾ ਦੋ ਚਾਰ ਦਿਨ ਲਈ ਚੱਲੇ ਕਿਤੇ।
ਫੜਾਓ ਮੰਮਾ। ਮਾਸੀ ਮੰਮਾ, ਤੁਹਾਡਾ ਵਿਆਹ ਹੋਇਆ, ਮੈਂ ਨਾ ਤੁਹਾਨੂੰ ਵੇਖਣਾ, ਨਾਲੇ ਤੁਹਾਡੀ ਕੋਠੀ ਮੈਂ ਕਹਿੰਦੀ ਬਹੁਤ ਸੋਹਣੀ, ਮੈਂ ਤਾਂ ਕਦੀ ਏਡੀ ਵੱਡੀ ਕੋਠੀ ਵੇਖੀ ਵੀ ਨਹੀਂ। ਨਾਲੇ ਮੈਂ ਤੁਹਾਨੂੰ ਵੇਖਣਾ, ਤੁਹਾਡੇ ਹੱਥਾਂ 'ਚ ਲਾਲ ਚੂੜਾ ਵੇਖਣਾ, ਤੁਸੀਂ ਕਿੱਡੇ ਸੋਹਣੇ ਲੱਗਦੇ ਹੋ ਮਾਸੀ ਮੰਮਾ।
ਓਹੋ ਬੇਟਾ, ਕੋਈ ਗੱਲ ਨਹੀਂ, ਕਿਸੇ ਹੋਰ ਦਿਨ ਤੈਨੂੰ ਸੱਦ ਲਾਂਗੇ, ਤੂੰ ਮੰਮਾ ਆਪਣੀ ਨਾਲ ਗੱਲ ਕਰਾ।
ਅੱਲੋ ਮੰਮਾ।
ਲਿਆ ਪੁੱਤ। ਹਾਂ ਸਿਮਰਤ, ਬੋਲ।
ਦੀਦੀ, ਤੁਹਾਡੇ ਲਾਗੇ ਤੇ ਮਾਹੀ ਬੈਠੀ ਆ, ਤੁਸੀਂ ਥੋੜਾ ਬਹੁਤਾ ਉਹਨੂੰ ਸਮਝਾਓ। ਉਹ ਤੇ ਨਿਆਣੀ, ਉਹਨੇ ਤੇ ਜਿੱਦ ਕਰਨੀ ਕਰਨੀ, ਤੁਸੀਂ ਤੇ ਲਾਗੇ ਸਿਆਣੇ ਜੇ ਨਾ, ਤੁਸੀਂ ਉਹਨੂੰ ਸਮਝਾਓ।
ਚੱਲ ਕੋਈ ਨਹੀਂ ਸਿਮਰਤ, ਮੈਂ ਸਮਝਾਉਣੀ ਆ। ਉਹ ਨਾ ਜਿੱਦ ਕਰਨ ਡਈ ਸੀ ਕਿ ਮੈਂ ਮਾਸੀ ਨੂੰ ਇੱਕ ਵਾਰੀ ਵੇਖਣਾ ਹੈ। ਤੁਸੀਂ ਕਿੱਦਣ ਜਾਣਾ ਵਿਆਹ?
ਦੀਦੀ, ਅਸੀਂ ਕੱਲ ਨੂੰ ਵਿਆਹ ਜਾਣਾ, ਹੁਣ ਤਿੰਨ ਚਾਰ ਦਿਨ ਲੱਗ ਜਾਣੇ ਆ ਤੇ ਉਹਨਾਂ ਚਿਕਰ ਨਾਲੇ ਮਾਹੀ ਤੇ ਛੁੱਟੀਆਂ ਵੀ ਖਤਮ ਹੋ ਜਾਣੀਆਂ। ਤੁਸੀਂ ਏਦਾਂ ਕਰੋ, ਉਹਨੂੰ ਛੁੱਟੀਆਂ ਤੇ ਪਈਆਂ ਹੀ ਆ, ਉਹਦੀ ਭੂਆ ਕੋਲ ਨੂੰ ਭੇਜ ਦਿਓ, ਨਾਲੇ ਉਹਦਾ ਦਿਲ ਲੱਗਾ ਰਹੂਗਾ ਉੱਥੇ।
ਠੀਕ ਹੈ ਸਿਮਰਤ, ਆਪਣਾ ਖਿਆਲ ਰੱਖੀ।
ਚੱਲ ਠੀਕ ਹੈ ਦੀਦੀ।
ਲੈ ਲਿਆ ਸਵਾਦ।
ਦਾਦੀ ਮੰਮਾ, ਘਰ ਤੋਂ ਬੋਲੀ ਜਾਂਦੇ ਜੇ।
ਤੇ ਫੇਰ ਗਈ ਨੀ?
ਮਾਸੀ ਮੰਮਾ ਕਹਿੰਦੇ ਹੁਣ ਮੈਂ ਵਿਆਹ ਜਾਣਾ, ਜਦੋਂ ਵਿਆਹ ਤੋਂ ਆਣੀ ਮੈਂ ਫੋਨ ਕਰਕੇ ਫੇਰ ਚੱਲ ਜਾਂਗੀ ਕਿ।
ਪੁੱਤ ਮੇਰੀ ਸੁਣ ਗੱਲ, ਕਿਸੇ ਦੀ ਕੋਈ ਮਜਬੂਰੀ ਹੁੰਦੀ ਆ। ਤੇਰੇ ਸਾਹਮਣੇ ਤਾਂ ਸਪੀਕਰ ਔਨ ਸੀ, ਮਾਸੀ ਕੀ ਕਹਿਣ ਡਈ ਸੀ ਕਿ ਉਹਨਾਂ ਦੇ ਰਿਸ਼ਤੇਦਾਰਾਂ 'ਚ ਵਿਆਹ ਵਾ, ਹੁਣ ਨਵੀਂ ਨਵੀਂ ਸਹੁਰੇ ਪਰਿਵਾਰ 'ਚ ਗਈ ਆ, ਤੈਨੂੰ ਪਤਾ ਵਿਆਹ ਸ਼ਾਦੀਆਂ ਵੀ ਹੈਗੀਆਂ ਵਾ, ਅਗਲਿਆਂ ਨੇ ਨਵੀਂ ਨੂੰਹ ਨੂੰ ਤੇ ਖੜਨਾ ਹੀ ਖੜਨਾ ਵਾ ਨਾਲ। ਤੇ ਪੁੱਤ ਵੇਖ, ਅਗਲੇ ਦੀ ਮਜਬੂਰੀ ਆ, ਹੁਣ ਚਾਰ ਤਿੰਨ ਛੁੱਟੀਆਂ ਵਾ ਤੇ ਉਹ ਆਖਣ ਡਈ ਸਾਨੂੰ ਪੰਜ ਦਿਨ ਲੱਗ ਜਾਣੇ, ਤੇ ਆਪਾਂ ਕਿੱਦਾਂ ਜਾ ਸਕਦੇ ਪੁੱਤ? ਫੇਰ ਚੱਲ ਜਾਂਗੇ।
ਕੋਈ ਨਹੀਂ ਅੰਮਾ, ਮੈਨੂੰ ਚਾਰ ਛੁੱਟੀਆਂ ਨਾ ਇੱਕ ਦਿਨ ਮੈਂ ਵੱਧ ਸਕੂਲੋਂ ਲੈ ਲਾਂਗੀ, ਕਿਉਂਕਿ ਹਾਲੇ ਮੇਰੀ ਫੀਸ ਵੀ ਨਹੀਂ ਭਰੀ। ਕੋਈ ਗੱਲ ਨਹੀਂ, ਕਿਤੇ ਨਹੀਂ ਮੈਨੂੰ ਕੁਛ ਕਹਿੰਦੇ ਮੈਡਮ, ਕੋਈ ਗੱਲ ਨਹੀਂ। ਨਾਲੇ ਮੈਡਮ ਨਾ ਮੈਨੂੰ ਰੋਜ਼ ਬਾਹਰ ਖੜਾ ਕਰਦੇ ਆ, ਜੋ ਤੁਸੀਂ ਮੇਰੀ ਫੀਸ ਨਹੀਂ ਦਿੰਦੇ, ਮੇਰੀ ਫੀਸ ਦੇ ਦਿਓ, ਮੈਂ ਤੁਹਾਨੂੰ ਸਮਝਾ ਦਾਂ।
ਕੋਈ ਗੱਲ ਨਹੀਂ ਪੁੱਤ, ਮੈਨੂੰ ਪਤਾ, ਮੈਨੂੰ ਟੈਨਸ਼ਨ ਆ ਤੇਰੀ ਫੀਸ ਦੀ, ਤੂੰ ਟੈਨਸ਼ਨ ਨਾ ਲੈ। ਚੱਲ ਕੋਈ ਨਹੀਂ, ਮੈਂ ਤੇ ਤੇਰੇ ਪਾਪਾ ਤੈਨੂੰ ਨਾ ਹੋਰ ਕਿਤੇ ਘੁਮਾ ਲਿਆਉਂਦੇ ਆ। ਕਹਿੰਦੇ ਇੱਥੇ ਨਾ ਇੱਕ ਪਾਰਕ ਬਣੀ ਆ।
ਨਾਲੇ ਮੇਰਾ ਸੜਿਆ ਜਿਹਾ ਟਿਫਨ ਤੇ ਸੜਿਆ ਜਿਹਾ ਬੈਗ ਨਾ ਚੇਂਜ ਕਰਾ ਦਿਓ।
ਮੇਰੀ ਗੱਲ ਸੁਣ, ਮਾਂ ਮੇਰੀਏ, ਇੱਕ ਵਾਰੀ ਗੱਲ ਸੁਣ ਲਈ ਆ, ਹੁਣ ਧਿਆਨ ਨਾਲ ਸੁਣ। ਪਾਰਕ ਹੈਗੀ ਨਾ ਆਪਣੇ ਲਾਗੇ, ਉੱਥੇ ਤੈਨੂੰ ਮੈਂ ਘੁਮਾ ਕੇ ਲਿਆਉਣੀ ਆ।
ਹਾਂ ਮੰਮਾ।
ਉੱਥੇ ਕਿਹੜੇ ਪੈਸੇ ਲੱਗਣੇ ਆ ਪੁੱਤ, ਮੈਂ ਘੁਮਾ ਲਿਆਉਣੀ ਤੈਨੂੰ।
ਪਰ ਅੰਮਾ, ਪਾਰਕ 'ਚ ਤੇ ਮਾਸੀ ਦੀ ਕੋਠੀ 'ਚ ਜ਼ਮੀਨ ਆਸਮਾਨ ਦਾ ਫਰਕ ਆ।
ਬਹਿ ਜਾ ਟਿਕ ਕੇ ਮਾਸੀ ਦੀ ਕੋਠੀ 'ਚ।
ਦਾਦੀ ਮੰਮਾ, ਤੁਹਾਨੂੰ ਪਤਾ ਮੇਰੀ ਨਾਨੀ ਵੀ ਅਮੀਰ, ਮਾਮੂ ਵੀ ਅਮੀਰ, ਮੇਰੀ ਮਾਸੀ ਮੰਮਾ ਵੀ ਅਮੀਰ ਆ। ਉਹਨਾਂ ਦੀਆਂ ਇੰਨੀਆਂ ਇੰਨੀਆਂ ਵੱਡੀਆਂ ਕੋਠੀਆਂ, ਸਾਡਾ ਐਡਾ ਨਿੱਕਾ ਜਿਹਾ ਘਰ।
ਕੋਈ ਗੱਲ ਨੀ। ਲੈ, ਕੋਈ ਨੀ, ਨਿੱਕਾ ਹੀ ਵਧੀਆ।
ਮੈਂ ਤੇ ਮਾਸੀ ਮੰਮਾ ਕੋਲ ਜਾਊਂਗੀ, ਜੋ ਮਰਜ਼ੀ ਹੋ ਜਾਏ। ਕੋਈ ਨੀ, ਮੈਨੂੰ ਭਾਵੇਂ ਪੰਜ ਦਿਨ ਛੁੱਟੀਆਂ ਕਿਉਂ ਨਾ ਕਰਨਾ ਜਾਵੇ, ਮੈਂ ਮਾਸੀ ਕੋਲ ਹੀ ਜਾਵਾਂਗੀ।
ਤੂੰ ਬਹੁਤਾ ਬੋਲਿਆ ਨਾ ਕਰ, ਬੜਾ ਬੋਲਦੀ ਆਂ ਤੂੰ। ਹਾਂ, ਬਹੁਤਾ ਨਾ ਬੋਲਿਆ ਕਰ। ਤੂੰ ਨਾ ਜ਼ਿਆਦਾ ਬੋਲਿਆ ਨਾ ਕਰ। ਜੇ ਤੇਰੇ ਨਾਨਕੇ ਇੰਨੇ ਹੀ ਸ਼- ਹੈਗੇ ਸ਼ਾਹੂਕਾਰ ਤੇ ਉਹ ਫਿਰ ਦੇ ਦੇਣ ਕੁਛ ਤੇਰੀ ਮਾਂ ਨੂੰ। ਦੇ ਨਹੀਂ ਸਕਦੇ ਤੇਰੀ ਮਾਂ?
ਦਾਦੀ ਮੰਮਾ, ਤੂੰ ਏਦਾਂ ਕਾਹਤੋਂ ਕਰਦੀ ਆ?
ਤੇ ਤੇਰੀ ਮਾਂ ਨੂੰ ਕੋਠੀ ਲੈ ਦੇਣ ਫਿਰ ਉਹ, ਉਹਨਾਂ ਨੂੰ ਪਤਾ ਸਾਡਾ ਹੱਥ ਟਾਈਟ ਆ। ਸ਼ੰਮੀ ਪੁੱਤ, ਗੱਲ ਸੁਣ, ਸਾਨੂੰ ਕੋਈ ਲਾਲਚ ਨਹੀਂ ਹੈਗਾ। ਜੇ ਉਹ ਇੰਨੇ ਜੋਗੇ ਹੈਗੇ, ਏਡੇ ਸ਼ਾਹੂਕਾਰ ਆ, ਤੇ ਤੈਨੂੰ ਕੁਛ ਨਾ ਕੁਛ ਦੇ ਤੇ ਸਕਦੇ ਹੀ ਆ ਨਾ, ਤੇਰਾ ਹੱਥ ਸੌਖਾ ਹੋ ਜਾਵੇ। ਠੀਕ ਕਿਹਾ ਕਿ ਨਹੀਂ? ਗੁੱਸਾ ਨਾ ਕਰੀਂ ਤੂੰ। ਵੇਖ ਸ਼ੰਮੀ ਪੁੱਤ, ਜੇ ਉਹਨਾਂ ਨੂੰ ਇੰਨਾ ਹੀ ਤੇਰਾ ਦੁੱਖ ਹੋਵੇ, ਕਦੀ ਤੈਨੂੰ ਪੰਜ ਸੌ ਤੋਂ ਵੱਧ ਕੋਈ ਪੈਸਾ ਨਹੀਂ ਦਿੰਦੇ, ਕਦੀ ਕੁਛ ਲੈ ਕੇ ਨਹੀਂ ਦਿੱਤਾ ਹੈ, ਤੇ ਤੂੰ ਉਹ ਕੁਛ ਨਾ ਕੁਛ ਤੇ ਦੇ ਸਕਦੇ ਆ ਕਿ ਨਹੀਂ ਤੈਨੂੰ? ਸਭ ਕੁਛ ਕਰ ਸਕਦੇ ਜੇ ਉਹ ਐਡੇ ਸ਼ਾਹੂਕਾਰ ਆ ਤੇ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਕਿਹੜਾ ਉੱਥੋਂ ਕੁਝ ਲੈਣ ਜਾਨੀ ਆ, ਮੈਂ ਤੇ ਉਹਨਾਂ ਨੂੰ ਮਿਲਣ ਜਾਨੀ ਆ। ਜੇ ਮੈਨੂੰ ਕੁਝ ਉਹ ਦੇ ਦਿੰਦੇ ਆ ਤੇ ਤਾਂ ਵੀ ਠੀਕ ਆ, ਤੇ ਜੇ ਨਹੀਂ ਦਿੰਦੇ ਤੇ ਤਾਂ ਵੀ ਮੈਨੂੰ ਕੋਈ ਲਾਲਚ ਨਹੀਂ ਆ ਮੰਮੀ ਇਸ ਗੱਲ ਦਾ। ਮੈਂ ਤੇ ਰਿਸ਼ਤੇ ਬਰਕਰਾਰ ਰੱਖਣਾ ਚਾਹੁੰਦੀ ਆ, ਭੈਣ ਭਰਾ ਕਿਤੇ ਲੱਭਦੇ ਨੇ, ਪਰ ਚਲੋ ਕੋਈ ਗੱਲ ਨਹੀਂ।
ਸਾ- ਸਾਨੂੰ ਵੀ ਪੁੱਤ ਕੋਈ ਲਾਲਚ ਨਹੀਂਗਾ। ਵੇ ਸ਼ੰਮੀ ਪੁੱਤ, ਸਾਨੂੰ ਕਿਹੜਾ ਕੋਈ ਲਾਲਚ ਆ। ਇੱਕ ਮੋਟਰਸਾਈਕਲ ਹੀ ਦੇ ਦੇਣ। ਜਦੋਂ ਮੁੰਡਾ ਜਾਂਦਾ ਉਦੋਂ ਹੀ ਉਹਦਾ ਮਜ਼ਾਕ ਉਡਾਉਂਦੇ ਆ, ਜੋ- ਜਦੋਂ ਜਾਂਦਾ ਉਦੋਂ ਹੀ ਉਹਦਾ ਮਜ਼ਾਕ ਉਡਾਉਂਦੇ ਆ। ਉਹਨਾਂ ਕੋਲ ਤੇ ਪੁੱਤ ਬਥੇਰਾ ਕੁਛ ਆ, ਉਹਨਾਂ ਨੂੰ ਕੀ ਘਾਟਾ ਪੈਣ ਡਿਆ, ਇੱਕ ਮੋਟਰਸਾਈਕਲ ਲੈ ਦੇਣਗੇ ਤੇ।
ਚਲੋ ਮੰਮੀ ਕੋਈ ਗੱਲ ਨਹੀਂ, ਰੱਬ ਸਾਨੂੰ ਆਪਣੇ ਘਰ ਹੀ ਦਵੇ। ਅਸੀਂ ਕਿਸੇ ਕੋਲੋਂ ਕਿੰਨਾ ਕੁ ਲੈ ਲਾਂਗੇ ਮੰਮੀ, ਪਰਮਾਤਮਾ ਕਿਤੇ ਨਾ ਕਿਤੇ ਤੇ ਸਾਨੂੰ ਦਊਗਾ ਹੀ ਨਾ।
ਉਹ ਤੇ ਵਾਹਿਗੁਰੂ ਹੀ ਦਵੇ ਤੇ ਪੂਰੀ ਪੈਂਦੀ ਪੁੱਤ, ਕਿਸੇ ਦੇ ਦਿੱਤਿਆਂ ਨਹੀਂ ਪੈਂਦੀ, ਪਰ ਮੇਰੇ ਮੁੰਡੇ ਦਾ ਮਜ਼ਾਕ ਤੇ ਨਾ ਉਡਾਇਆ ਕਰਨ ਨਾ।
ਹੈਲੋ।
ਹੈਲੋ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਤ, ਕੀ ਹਾਲ ਈ?
ਵਧੀਆ, ਤੁਸੀਂ ਠੀਕ ਜੇ?
ਹਾਂ ਹਾਂ, ਮੈਂ ਠੀਕ ਹੈ, ਬੜੀ ਲੰਮੀ ਉਮਰ ਤੇਰੀ। ਮੈਂ ਨਾ ਹੁਣੇ ਤੈਨੂੰ ਹੀ ਫੋਨ ਕਰਨ ਲੱਗੀ ਸਾਂ।
ਹੂੰ। ਅੱਛਾ। ਮੈਂ ਹੁਣ ਅੱਛਾ।
ਹਾਂ, ਉਹ ਨਾ ਮੈਂ ਸੂਟ ਲਿੱਤੇ ਸੀ ਨਵੇਂ ਦੋ ਕੁ, ਕੱਲ ਗਈ ਸਾਂ ਮਾਰਕੀਟ ਸ਼ਾਮੀ, ਤੇ ਮੈਂ ਨਾ ਇੱਕ ਤੇਰੇ ਵਾਸਤੇ ਵੀ ਲੈ ਆਈ ਆ, ਤੇ ਮੈਂ ਕਿਹਾ ਤੈਨੂੰ ਫੋਨ ਕਰਕੇ ਦੱਸਾਂ, ਤੇ ਤੇਰਾ ਫੋਨ ਆ ਗਿਆ।
ਹੂੰ। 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 ਅੱਛਾ।
ਲੈ, ਸੂਟ ਦੇ ਨਾਂ ਤੇ ਖੁਸ਼ ਨਹੀਂ ਹੋਈ? ਕੀ ਗੱਲ ਹੈ, ਕੋਈ ਗੱਲ ਹੋਈ ਇੱਥੇ?
ਭਾਬੀ, ਕੀ ਹੁਣ ਮੈਂ ਤੁਹਾਨੂੰ ਦੱਸਾਂ, ਕਹਿੰਦੇ ਹੁੰਦੇ ਨਾ ਸ਼ੈਤਾਨ ਨੂੰ ਯਾਦ ਕਰੀ ਤੇ ਸ਼ੈਤਾਨ ਹਾਜ਼ਰ ਹੋ ਜਾਂਦੇ ਆ, ਉਹ ਗੱਲ ਹੋਈ ਜੇ।
ਹਾਂ। ਕੀ ਹੋਇਆ ਕੀ ਹੈ?
ਗੱਲ ਕੀ ਹੋਣੀ ਭਾਬੀ, ਜਿਹੜੀ ਗੱਲ ਦਾ ਡਰ ਹੀ ਨਾ ਉਹ ਗੱਲ ਹੋ ਗਈ।
ਸਿਮਰਤ, ਪਹੇਲੀਆਂ ਨਾ ਬੁਝਾ, ਮੇਰੀ ਧੜਕਣ ਤੇਜ਼ ਹੋਈ ਜਾਂਦੀ ਹੈ। ਤੇਰੇ ਸਹੁਰੇ ਸਭ ਠੀਕ ਹੈ ਨਾ?
ਸਹੁਰੇ ਤੇ ਇੱਥੇ ਸਭ ਕੁਝ ਠੀਕ ਆ ਭਾਬੀ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਅਜੇ ਸਵੇਰੇ ਮੈਂ ਤੁਹਾਡੇ ਨਾਲ ਕੱਲ ਗੱਲ ਕੀਤੀ ਸੀ ਨਾ ਸ਼ੰਮੀ ਦੀਦੀ ਹੁਣਾਂ ਬਾਰੇ, ਤੇ ਦੁਪਹਿਰੇ ਤੇ ਫੋਨ ਵੀ ਆ ਗਿਆ ਉਹਨਾਂ ਦਾ।
ਫਿਰ? ਹਾਂ। ਅਲੋ, ਕੀ ਕਹਿੰਦੀ ਹੈ?
ਕਹਿਣਾ ਕੀ ਆ, ਸ਼ੰਮੀ ਦੀ ਨੇ ਆਪ ਤੇ ਗੱਲ ਕੀਤੀ ਨਹੀਂ, ਕੁੜੀ ਉਹਦੀ ਨੇ ਗੱਲ ਕੀਤੀ ਸੀ।
ਅੱਛਾ, ਮਤਲਬ ਕੁੜੀ ਦੇ ਮੋਢੇ ਤੋਂ ਬੰਦੂਕ ਚਲਵਾਈ ਹੈ।
ਹੂੰ।
ਤੇ ਕੀ ਕਹਿੰਦੀ ਹੈ?
ਕਹਿਣਾ ਕੀ ਆ, ਫੋਨ ਕੀਤਾ, ਮਾਸੀ ਜੀ ਇਹ ਨਾ ਮੈਨੂੰ ਚਾਰ ਪੰਜ ਦਿਨ ਨਾ ਸਕੂਲ ਤੋਂ ਛੁੱਟੀਆਂ ਹੈਗੀਆਂ ਵਾ, ਮੈਂ ਹੀ ਤੁਹਾਡੇ ਕੋਲ ਆਉਣਾ ਵਾ, ਅਸੀਂ ਤੁਹਾਡਾ ਘਰ ਵੇਖਣਾ ਵਾ, ਤੁਹਾਡਾ ਘਰ ਕਿੰਨਾ ਵੱਡਾ ਹੋਊਗਾ, ਤੁਹਾਡੇ ਘਰੇ ਖਿਡੌਣੇ ਵੀ ਹੋਣਗੇ, ਆਇਓ, ਜੋ ਵੀ ਤੁਹਾਨੂੰ ਪਤਾ ਬੋਲਦੇ ਬੱਚੇ।
ਮੈਨੂੰ ਇੱਕ ਗੱਲ ਦੱਸ, ਬੱਚਿਆਂ ਦਾ ਵੀ ਕਦੀ ਦਿਮਾਗ ਕੰਮ ਕਰਦਾ ਇੰਨੀਆਂ ਗੱਲਾਂ ਦਾ?
ਹੂੰ।
ਇਹ ਸਾਰੀ ਪੱਟੀ ਨਾ ਸ਼ੰਮੀ ਦੀ ਪੜ੍ਹਾਈ ਹੋਣੀ ਹੈ ਕਿ ਚੱਲ ਚਾਰ ਦਿਨ ਮੈਂ ਸੁੱਖ ਦੇ ਕਿਤੇ ਕਿਸੇ ਵੱਡੇ ਮਕਾਨ 'ਚ ਕੱਟ ਲਾਂਗੀ ਜਾ ਕੇ।
ਮੈਨੂੰ ਵੀ ਇਹੋ ਲੱਗਦਾ ਦੀਦੀ, ਤੁਹਾਨੂੰ ਪਤਾ ਤੇ ਹੈਗਾ ਵੈਸੇ ਵੀ ਉਹ ਬੜੀ ਚਲਾਕ ਹੈਗੀ ਆ। ਮੈਨੂੰ ਵੀ ਇਹੋ ਲੱਗਦਾ ਵਾ ਕਿ ਸ਼ੰਮੀ ਨੇ ਨਾ ਜੋ ਕੁਝ ਵੀ ਨਾ ਉਹਨੂੰ ਸਿਖਾਇਆ ਨਾ ਕੁੜੀ ਆਪਣੀ ਨੂੰ, ਉਹ ਕੁਝ ਉਹਨੇ ਮੈਨੂੰ ਅੱਗਿਓਂ ਕਹਿ ਦਿੱਤਾ।
ਨਾ ਅੱਗੇ ਛੁੱਟੀਆਂ ਪੈਂਦੀਆਂ ਸੀ ਤੇ ਭੂਆ ਵੱਲ ਜਾਂਦੀ ਸੀ ਕੁੜੀ, ਹੁਣ ਤੇਰਾ ਵਿਆਹ ਕੀ ਹੋ ਗਿਆ ਤੇ ਤੇਰੇ ਵੱਲ ਚਿੱਠੀਆਂ ਪਾਣੀਆਂ ਸ਼ੁਰੂ ਕਰਤੀਆਂ ਕਿ ਮੈਂ ਉੱਧਰ ਕੁੜੀ ਤੋਰ ਦੇਵਾਂ। ਇਹ ਸਾਰਾ ਨਾ ਲੈਣ ਦਾ ਬਹਾਨਾ ਹੈ ਕਿ ਚੱਲ ਮੈਂ ਕੁੜੀ ਚਾਰ ਦਿਨ ਭੇਜਾਂਗੀ ਤੇ ਲੋ ਜੀ ਮਾਸੀ ਮਹਿੰਗੇ ਮਹਿੰਗੇ ਕੱਪੜੇ ਤੇ ਕੁਝ ਖਿਡੌਣੇ ਤੇ ਕੁਝ ਕੈਸ਼ ਦੇ ਕੇ ਤੋਰੇਗੀ। ਇਹ ਸਾਰੀ ਪਲੈਨਿੰਗ ਨਾ ਮੈਂ ਸਮਝਦੀ ਆ। ਮੇਰੀ ਗੱਲ ਸੁਣ ਲੈ ਸਿਮਰਤ, ਫੋਨ ਆਇਆ ਤੇ ਤੂੰ ਉਹਨੂੰ ਕੀ ਕਿਹਾ?
ਹੂੰ।
ਮਨਾ ਕੀਤਾ ਕਿ ਹਾਮੀ ਭਰਤੀ ਹੋ?
ਉਹ ਭਾਬੀ, ਜਿੱਦਾਂ ਮੈਨੂੰ ਦੱਸਿਆ ਸੀ ਨਾ ਤੁਸੀਂ, ਮੈਂ ਉਦਾਂ ਹੀ ਹੈਂਡਲ ਕੀਤਾ ਵਾ। ਮੈਂ ਵੀ ਅੱਗਿਓਂ ਕਹਿ ਦਿੱਤਾ ਕਿ ਅਸੀਂ ਨਾ ਚਾਰ ਪੰਜ ਦਿਨ ਲਈ ਨਾ ਵਿਆਹ ਚੱਲੇ ਆ, ਤੂੰ ਏਦਾਂ ਕਰੀ ਆਪਣੀ ਭੂਆ ਕੋਲ ਚੱਲ ਜਾ।
Very good, ਸ਼ਾਬਾਸ਼ ਤੇਰੇ, ਸਿਆਣੀ ਹੈ ਫਿਰ ਤੇ ਤੂੰ। ਵੈਸੇ ਚੰਗਾ ਕੀਤਾ ਹੀ, ਪਤਾ ਨਹੀਂ ਤੇਰੇ ਸਹੁਰਿਆਂ ਨੇ ਕੀ ਸੋਚਣਾ ਸੀ ਜੇ ਕਿਤੇ ਆ ਵੀ ਜਾਂਦੀ ਗਲਤੀ ਨਾਲ।
ਹੂੰ। ਸਹੀ ਗੱਲ ਆ ਭਾਬੀ, ਤੁਹਾਨੂੰ ਦੱਸਿਆ ਤੇ ਹੈਗਾ, ਮਾਸੀ ਜੀ ਵੀ ਉਦਣ ਇਹੋ ਗੱਲ ਕਹਿੰਦੀ ਕਿ ਇੱਥੇ ਨਹੀਂ ਆਉਣੀ ਚਾਹੀਦੀ, ਮੈਂ ਇਸੇ ਕਰਕੇ ਪਹਿਲਾਂ ਹੀ ਜਵਾਬ ਦੇ ਦਿੱਤਾ।
ਕੋਈ ਨਹੀਂ, ਤੂੰ ਤਾਂ ਜਵਾਬ ਦੇਤਾ ਨਾ, ਮੈਨੂੰ ਲੱਗਦਾ ਹੁਣ ਮੈਨੂੰ ਗੱਲ ਕਰਨੀ ਪੈਣੀ ਹੈ, ਕਿਉਂਕਿ ਇਹ ਏਦਾਂ ਨਹੀਂ ਸੁੱਤਰ ਆਉਣ ਵਾਲੀ ਗੀ ਜਦ ਤੱਕ ਇਹਦੇ ਕੰਨ ਖਿੱਚੇ ਨਾ ਨਾ ਜਾਣ ਚੰਗੀ ਤਰ੍ਹਾਂ ਗੱਲ ਕੀਤਿਆਂ, ਇਹ ਨਹੀਂ ਕਿਸੇ ਰਿੱਕੇ ਚੜਦੀ ਹੈਗੀ।
ਹੂੰ। ਹਾਂ ਭਾਬੀ, ਤੁਸੀਂ ਆਪ ਹੀ ਇਹਦੇ ਨਾਲ ਗੱਲ ਕਰਿਓ, ਨਹੀਂ ਤੇ ਇਹਨੇ ਕਹਿਣਾ ਅਜੇ ਚਾਰ ਦਿਨ ਹੋਏ ਨਹੀਂ ਇਹਨੂੰ ਵਿਆਹ ਹੋਏ ਨੂੰ ਤੇ ਕਿੱਡੀ ਜਲਦੀ ਇਹਦੀ ਜ਼ੁਬਾਨ ਚੱਲਣ ਦਿਆ ਪਈ ਆ।
ਵੇਖ ਸਿਮਰਤ, ਇੱਕ ਤਾਂ ਤੂੰ ਨਾ ਉਹਦਾ ਫੋਨ ਨਾ ਚੁੱਕਿਆ ਕਰ, ਕੱਟ ਦਿਆ ਕਰ।
ਅੱਛਾ।
ਵੇਖ ਨਵੀਂ ਵਿਆਹੀ ਐ, ਘਰੇ ਸੋ ਆਇਆ ਗਿਆ ਹੁੰਦਾ ਵਾ। ਹਜੇ ਤੋਂ ਸਾਡੇ ਨਾਲ ਹਰ ਗੱਲੋਂ ਚੰਗੇ ਨੇ, ਲੈਣ ਦੇਣ ਸਾਡਾ ਸਹੀ ਹੈ, ਪਰ ਪਤਾ ਥੋੜੀ ਹੁੰਦਾ ਕਿਸੇ ਵੇਲੇ ਮਨ ਮੁਟਾ ਕਰ ਲੈਣ।
ਹੂੰ।
ਤਾਂ ਅਸੀਂ ਨਹੀਂ ਚਾਹੁੰਦੇ ਤੇਰੀ ਵਿਆਹੀ ਜ਼ਿੰਦਗੀ 'ਚ ਕੋਈ ਵੀ ਗੜਬੜ ਹੋਵੇ। ਹਜੇ ਸਾਨੂੰ ਚੰਗੀ ਤਰ੍ਹਾਂ ਉਹਨਾਂ ਦੇ ਸੁਭਾਅ ਦਾ ਨਹੀਂ ਪਤਾ ਹੈਗਾ, ਤੇ ਤੂੰ ਹੋ ਸਕੇ ਆਪਣੇ ਘਰ ਵੱਲ ਹੀ ਧਿਆਨ ਦੇਣ। ਇਹ ਫੋਨ ਫੋਨ ਦੇ ਚੱਕਰ 'ਚ ਤਾਂ ਪੈ ਹੀ ਨਾ ਕਿ ਖਰੇ ਇੱਧਰ ਕਰਨਾ ਉੱਧਰ ਕਰਨਾ। ਤੇਰੇ ਹਾਲ ਚਾਲ ਲਈ ਨਾ ਅਸੀਂ ਆਪੇ ਤੈਨੂੰ ਫੋਨ ਕਰ ਲਿਆ ਕਰਾਂਗੇ। ਤੂੰ ਹਜੇ ਆਪਣੇ ਪਰਿਵਾਰ ਵੱਲ ਧਿਆਨ ਦੇ ਤੇ ਸ਼ੰਮੀ ਵੱਲ ਤੇ ਉਹਦੀ ਕੁੜੀ ਵੱਲ ਬਿਲਕੁਲ ਵੀ ਨਾ ਧਿਆਨ ਦੇ।
ਠੀਕ ਹੈ ਭਾਬੀ, ਕੋਈ ਨਾ ਮੈਂ ਧਿਆਨ ਰੱਖੂੰਗੀ। ਚਲੋ ਠੀਕ ਹੈ, ਮੈਂ ਤੁਹਾਨੂੰ ਕਰਦੀ ਹਾਂ। ਠੀਕ ਹੈ ਭਾਬੀ, ਓਕੇ।
ਚੱਲ ਧਿਆਨ ਰੱਖੀ ਆਪਣਾ।
ਠੀਕ ਜੀ, ਓਕੇ।
ਕੀ ਗੱਲ ਹੋ ਗਈ ਸਿਮਰਤ, ਬੜਾ ਖਿਜਣ ਡਈ ਆ? ਕਿਹਦਾ ਫੋਨ ਸੀ?
ਉਹ ਕੁਛ ਨਹੀਂ, ਉਹ ਮੇਰੇ ਪੇਕਿਓ ਭਾਬੀ ਜੀ ਦਾ ਫੋਨ ਆਉਂਦਾ ਸੀ, ਇੱਦਾਂ ਹੀ ਗੱਲਬਾਤ ਹੀ ਕਰਨਾ।
ਅੱਛਾ, ਕੀ ਕਹਿੰਦੇ ਹੋ?
ਹੁਣ ਤੁਹਾਨੂੰ ਮੈਂ ਕੀ ਦੱਸਾਂ,
ਹਾਂ।
ਕੱਲ ਨਾ ਸ਼ੰਮੀ ਦੀਦੀ ਦੀ ਕੁੜੀ ਦਾ ਫੋਨ ਆਇਆ ਸੀ ਤੇ ਮੈਨੂੰ ਕਹਿੰਦੀ ਸੀ ਕਿ ਮਾਸੀ ਜੀ, ਮੈਨੂੰ ਨਾ ਚਾਰ ਪੰਜ ਦਿਨ ਛੁੱਟੀਆਂ ਹੈਗੀਆਂ ਵਾ ਤੇ ਅਸੀਂ ਇੱਥੇ ਆਉਣਾ ਵਾ।
ਅੱਛਾ,
ਹਾਂ।
ਤੇ ਫਿਰ?
ਫਿਰ ਕੀ, ਮੈਂ ਵੀ ਫਿਰ ਉਹਨੂੰ ਬਹਾਨਾ ਲਾਤਾ। ਮੈਂ ਕਿਹਾ ਤੂੰ ਏਦਾਂ ਕਰ, ਆਪਣੀ ਭੂਆ ਕੋਲ ਚੱਲ ਜਾ, ਕਿਉਂਕਿ ਚਾਰ ਪੰਜ ਦਿਨ ਲਈ ਅਸੀਂ ਇੱਥੇ ਹੈਗੇ ਨਹੀਂ ਆ।
ਹਾਂ
ਨਾਲੇ ਮਾਸੀ ਜੀ ਨੇ ਤੇ ਕੱਲ ਕਿਹਾ ਹੀ ਹੈਗਾ ਸੀ ਕਿ ਇੱਥੇ ਨਹੀਂ ਹੋਣੇ ਚਾਹੀਦੇ ਉਹ।
ਹਾਂ, ਸਹੀ ਆ, ਇੱਥੇ ਕੀ ਕਰਨ ਆਉਣੇ ਚਾਹੀਦੇ, ਇੱਥੇ ਨਹੀਂ ਹੋਣੇ ਚਾਹੀਦੇ ਉਹ। ਆਹ ਤੇ ਤੂੰ ਵਧੀਆ ਕੀਤਾ ਈ ਸਿਮਰਤ, ਜਿਹੜਾ ਠੋਕ ਕੇ ਜਵਾਬ ਦਿੱਤਾ ਈ ਉਹਨਾਂ ਨੂੰ। ਮਾਸੀ ਦੀ ਤੇ ਮੇਰੀ ਇੱਜ਼ਤ ਦਾ ਸਵਾਲ ਆ, ਇਹ ਹੁਣ ਤੇਰੇ ਹੱਥ 'ਚ ਆ।
ਹਾਂ ਹਾਂ, ਮੈਂ ਉਹਨਾਂ ਨੂੰ ਪਹਿਲਾਂ ਸਮਝਾ ਦਿੱਤਾ। ਨਾਲੇ ਤੁਸੀਂ ਵੀ ਮੇਰੀ ਗੱਲ ਸੁਣ ਲਓ, ਜੇ ਕਿਤੇ ਗਗਨ ਜੀਜੂ ਦਾ ਫੋਨ ਆਇਆ ਨਾ, ਤੁਸੀਂ ਅਟੈਂਡ ਨਾ ਕਰਿਓ।
ਹਾਂ ਹਾਂ
ਜੇ ਕਰ ਵੀ ਲਿਆ ਨਾ, ਜੇ ਤੁਹਾਨੂੰ ਕਹਿਣਗੇ ਨਾ ਕਿ ਕੁੜੀ ਨੂੰ ਛੱਡਣ ਆਉਣਾ ਇੱਥੇ, ਤੁਸੀਂ ਇੰਨੀ ਗੱਲ ਕਹਿ ਦਿਓ ਕਿ ਅਸੀਂ ਵਿਆਹ ਗਏ ਚਾਰ ਪੰਜ ਦਿਨ ਲਈ ਤੇ ਸਾਡੇ ਕੋਲ ਇੱਥੇ ਨਹੀਂ ਹੋਣਾ।
ਹਾਂ, ਬਸ ਠੀਕ ਆ, ਮੈਂ ਏਦਾਂ ਕਹਿ ਦੇਣਾ, ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ।
ਹਾਂ, ਤੁਸੀਂ ਆਪ ਹੀ ਗੱਲ ਕਰ ਲਿਓ, ਕਿਤੇ ਹੋਰ ਨਾ ਕਿਤੇ ਦੱਸ ਦਿਓ ਕਿ ਅਸੀਂ ਘਰੇ ਹੀ ਆ।
ਨਹੀਂ ਨਹੀਂ, ਮੈਂ ਨਹੀਂ ਕਹਿੰਦਾ, ਟੈਨਸ਼ਨ ਨਾ ਲੈ, ਭਰੋਸਾ ਰੱਖ ਮੇਰੇ ਤੇ। ਨਾਲੇ ਹੋਰ ਵੀ ਰਿਸ਼ਤੇਦਾਰੀਆਂ ਹੈਗੀਆਂ, ਸਾਡੇ ਵੱਲ ਹੀ ਆਉਣਾ ਉਹਨਾਂ।
ਐਵੇਂ ਕਿ ਕਹਿੰਦੇ ਹੁੰਦੇ ਨਾ ਨਿਆਣੇ ਜਿੱਦ ਕਰਦੇ, ਨਿਆਣੇ ਘੱਟ, ਮਾਂ ਜ਼ਿਆਦਾ ਜਿੱਦ ਕਰਾਉਂਦੀ ਉਹਦੀ।
ਹਾਂ ਹਾਂ, ਉਹ ਕਹਿੰਦੇ ਹੋਣੇ ਵੀ ਆ ਜਾਣ ਬਸ ਨਿਆਣੇ।
ਨਾ ਵੱਡਾ ਘਰ ਵੇਖਣਾ ਵਾ, ਮਾਸੀ ਜੀ ਤੁਹਾਡੇ ਘਰੇ ਆ ਹੋਣਾ, ਮਾਸੀ ਜੀ ਉਹ ਹੋਣਾ, ਇਸੇ ਕਰਕੇ ਆ ਕਹਿੰਦੇ ਨੇ ਗੱਲਾਂ ਬਾਤਾਂ ਚ ਉਲਝਾ ਕੇ ਕੁੜੀ ਦੇ ਹੱਥ ਫੋਨ ਫੜਾ ਦਿੰਦੀ ਉਹ।
ਹਾਂ, ਏਦਾਂ ਹੀ ਏਦਾਂ, ਬਿਲਕੁਲ ਸਹੀ ਹੈ। ਓਏ ਉਹ ਕਹਿੰਦੀ ਹੋਣੀ ਆ ਵੀ ਮਾਸੜ ਵੱਲ ਜਾਊਂਗੀ, ਨਾਲੇ ਮਹਿੰਗੇ ਮਹਿੰਗੇ ਕੱਪੜੇ ਲੈ ਕੇ ਦੇਣਗੇ, ਨਾਲੇ ਖਿਡੌਣੇ ਲੈ ਕੇ ਦੇਣਗੇ। ਠੀਕ ਹੈ ਨਾ? ਨਾਲੇ ਏਡੇ ਕੱਚੇ ਕੂਲੇ ਆਪਾਂ ਵੀ ਨਹੀਂ ਹੈਗੇ, ਸਾਨੂੰ ਪਤਾ ਅਸੀਂ ਕਿੱਥੇ ਲੈਣ ਦੇਣ ਕਰਨਾ ਤੇ ਕਿੱਥੇ ਨਹੀਂ ਕਰਨਾ।
ਬਿਲਕੁਲ।
ਠੀਕ ਹੈ ਨਾ?
ਹੂੰ।
ਕੋਈ ਨਹੀਂ, ਲੋੜ ਹੀ ਨਹੀਂ ਉਹਨਾਂ ਨੂੰ ਇੱਥੇ ਬੁਲਾਉਣ ਦੀ।
ਨਹੀਂ ਨਹੀਂ, ਕੋਈ ਨਾ, ਤੂੰ ਟੈਨਸ਼ਨ ਨਾ ਲਓ, ਮੈਂ ਆਪੇ ਮਨਾ ਕਰ ਦਿੱਤਾ ਉਹਨਾਂ ਨੂੰ।
ਹਾਂ, ਬਸ ਠੀਕ ਹੈ, ਆਹ ਵਧੀਆ ਕੀਤਾ।
ਮਾਸੀ ਜੀ ਕਿੱਥੇ ਆ?
ਇੱਥੇ ਕਿਤੇ ਹੋਣੇ, ਵੇਖ ਲਾ।
ਚਲੋ ਠੀਕ ਹੈ, ਮੈਂ ਆਉਂਦੀ ਫਿਰ।
ਹਾਂ।